ਇੱਕ ਸਿਰਫ ਆਓ ਆਪਾਂ ਕੁਲਵੰਤ ਸਿੰਘ ਸੈਣੀ ਜੀ ਦੇ ਘਰੋਂ। ਸੋ ਨਿਹਾਲ, ਸਤਿ ਸ਼੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਸ਼ੇਰੇ ਪੰਜਾਬ ਚੌਧਰੀ ਬਲਬੀਰ ਸਿੰਘ ਮੈਮੋਰੀਅਲ ਅਵਾਰਡ 2024, ਜਿਹੜਾ ਕਿ 13ਵਾਂ ਅਵਾਰਡ ਹੈ, ਸਰਦਾਰ ਕੁਲਵੰਤ ਸਿੰਘ ਸੈਣੀ ਜੀ ਨੂੰ ਦਿੱਤਾ ਜਾ ਰਿਹਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਇੱਕ ਵਾਰ ਜ਼ਬਰਦਸਤ ਐਪਰੀਸ਼ੀਏਸ਼ਨ।
ਬੋਲੇ ਸੋ ਨਿਹਾਲ।
ਸਰਦਾਰ ਸੁਖਵਿੰਦਰ ਸਿੰਘ ਮੰਡੇਬਰ ਜੀ। ਅੱਜ ਅਮਰ ਸ਼ਹੀਦ ਸ਼ੇਰੇ ਪੰਜਾਬ ਚੌਧਰੀ ਬਲਬੀਰ ਸਿੰਘ ਜੀ ਦੀ 39ਵੀਂ ਬਰਸੀ ਦੇ ਮੌਕੇ ਦੇ ਉੱਤੇ ਇੱਥੇ ਸੈਣੀ ਭਵਨ ਦੇ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਤੇ ਬਹੁਤ ਹੁੰਮ ਹੁਮਾ ਕੇ ਸਾਰੇ ਲੋਕ ਪਹੁੰਚੇ ਆ ਸ਼ਰਧਾ ਦੇ ਸੁਮਨ, ਸ਼ਰਧਾ ਦੇ ਫੁੱਲ ਭੇਂਟ ਕਰਨ ਲਈ। ਤੇ ਉਹਨਾਂ ਦੀਆਂ ਜਿਹੜੀਆਂ ਅਚੀਵਮੈਂਟਸ ਹੈ, ਉਹਨਾਂ ਨੇ ਜਿਹੜੇ ਕਿ ਸਮਾਜ ਸੇਵਾ ਦੇ ਕੰਮ ਕੀਤੇ ਆ ਸੈਲਫਲੈਸਲੀ, ਉਹਨਾਂ ਨੂੰ ਇੱਥੇ ਸਾਰਿਆਂ ਨਾਲ ਸ਼ੇਅਰ ਕੀਤਾ ਗਿਆ। ਮਕਸਦ ਇਹ ਸੀਗਾ ਕਿ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਉਹਨੂੰ ਵੀ ਪਤਾ ਲੱਗੇ ਵੀ ਸਾਡੇ ਬਜ਼ੁਰਗ, ਸਾਡੇ ਜਿਹੜੇ ਸੀਨੀਅਰ ਲੀਡਰ ਹੈ, ਉਹ ਕਿਸ ਤਰ੍ਹਾਂ ਦਾ ਜੀਵਨ ਜੀ ਕੇ ਗਏ ਹੈ, ਸਮਾਜ ਸੇਵਾ ਦੇ ਕਿੱਡੇ ਵੱਡੇ ਵੱਡੇ ਕੰਮ ਕਰਕੇ ਗਏ ਹੈ। ਪੋਲੀਟੀਕਲੀ ਐਮਪੀ ਲੈਵਲ ਦੇ ਅਹੁਦੇ ਤੇ ਪਹੁੰਚਦਿਆਂ ਵੀ ਉਹ ਸੋਸ਼ਲੀ ਜ਼ਿਆਦਾ ਐਕਟਿਵ ਹੁੰਦੇ ਸੀ ਪੋਲੀਟੀਕਲੀ ਐਕਟਿਵ ਹੋਣ ਤੋਂ ਬਗੈਰ। ਲੇਕਿਨ ਅੱਜ ਦੀ ਡੇਟ ਦੇ ਵਿੱਚ ਮੈਂ ਦੇਖਦਾ ਹਾਂ ਕਿ ਜਿਹੜੇ ਪੋਲੀਟੀਕਲ ਲੀਡਰਸ ਹੈ, ਉਹ ਜ਼ਰਾ ਵੀ ਸੋਸ਼ਲ ਉਸ ਲੈਵਲ ਤੇ ਹੋ ਨਹੀਂ ਪਾਉਂਦੇ। ਤੋ ਮੇਰੀ ਮੁਰਾਦ ਹੈ ਕਿ ਚੌਧਰੀ ਬਲਵੀਰ ਸਿੰਘ ਦੇ ਕਦਮਾਂ ਤੇ ਚੱਲਦਿਆਂ ਹੋਇਆਂ ਅੱਜ ਦੇ ਲੀਡਰਸ ਨੂੰ, ਅੱਜ ਦੇ ਬੱਚਿਆਂ ਨੂੰ ਜ਼ਰੂਰ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਤਾਂ ਕਿ ਸਮਾਜ ਦਾ ਫਿਊਚਰ ਬਹੁਤ ਵਧੀਆ ਹੋ ਸਕੇ। ਬਹੁਤ ਬਹੁਤ ਧੰਨਵਾਦ ਜੀ।
ਅੱਜ ਸ਼ੇਰੇ ਪੰਜਾਬ ਅਮਰ ਸ਼ਹੀਦ ਚੌਧਰੀ ਬਲਬੀਰ ਸਿੰਘ ਜੀ ਦੇ 39ਵੇਂ ਸ਼ਹੀਦੀ ਦਿਵਸ ਮੌਕੇ ਸਾਰੇ ਜਿੰਨੀ ਵੀ ਸੈਣੀ ਮੰਚ ਵੱਲੋਂ ਇੱਕ ਬਹੁਤ ਅੱਛਾ ਜਿਹੜਾ ਉਹਨਾਂ ਨੂੰ ਉਪਰਾਲਾ ਕਰਕੇ ਸ਼ਰਧਾਂਜਲੀ ਦਿੱਤੀ ਗਈ ਆ। ਸੋ ਚੌਧਰੀ ਬਲਬੀਰ ਸਿੰਘ ਜੀ ਇੱਕ ਆਦਰਸ਼ ਸੀਗੇ। ਮੈਨੂੰ ਲੱਗਦਾ ਕਿ ਸਾਡੇ ਵਰਗੇ ਯੂਥ ਔਰ ਯੰਗਸਟਰ ਲਈ ਅਗਰ ਉਹਨਾਂ ਨੇ ਸਮਾਜ ਸੇਵਾ ਕਰਨੀ ਹੈ ਔਰ ਅਗਰ ਉਹਨਾਂ ਨੇ ਐਕਟਿਵ ਪੋਲਿਟਿਕਸ ਦਾ ਪਾਰਟ ਬਣਨਾ ਹੈ, ਤਾਂ ਮੇਰੇ ਹਿਸਾਬ ਨਾਲ ਚੌਧਰੀ ਬਲਬੀਰ ਸਿੰਘ ਜੀ ਤੋਂ ਵੱਡੀ ਐਗਜ਼ਾਮਪਲ, ਵੱਡੀ ਉਦਾਹਰਣ ਹੋਰ ਕੋਈ ਨਹੀਂ ਹੋ ਸਕਦੀ। ਉਹਨਾਂ ਨੇ ਸਾਬਤ ਕੀਤਾ ਕਿ ਰਾਜਨੀਤੀ 'ਚ ਕਿਸ ਤਰ੍ਹਾਂ ਤੁਸੀਂ ਇਮਾਨਦਾਰੀ ਨਾਲ ਬਿਨਾਂ ਕਰਪਸ਼ਨ ਤੋਂ ਲੋਕਾਂ ਦੇ ਦਿਲਾਂ 'ਚ ਰਾਜ ਕਰਦੇ ਸੀਗੇ। ਉਹ ਇੱਕ ਨੇਤਾ ਨਹੀਂ ਸੀਗੇ, ਨੇਤਾ ਦੇ ਨਾਲ ਨਾਲ ਉਹ ਲੋਕਾਂ ਦੇ ਆਦਰਸ਼, ਲੋਕਾਂ ਦੇ ਆਈਡੀਅਲ ਸੀਗੇ। ਉਹਨਾਂ ਦੇ 39ਵੇਂ ਸ਼ਹੀਦੀ ਦਿਵਸ ਤੇ ਮੈਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਅਰਪਣ ਕਰਦੀ ਹਾਂ ਔਰ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਕਿ ਮੇਰਾ ਦੇਸ਼, ਮੇਰਾ ਸੂਬਾ ਚੌਧਰੀ ਬਲਬੀਰ ਸਿੰਘ ਵਰਗੇ ਨੇਤਾ ਪੈਦਾ ਕਰੇ, ਤਾਂ ਕਿ ਉਹ ਸੂਬੇ ਵਾਸਤੇ, ਇਸ ਦੇਸ਼ ਦੀ ਬਿਹਤਰੀ ਵਾਸਤੇ ਦਿਨ ਰਾਤ ਕੰਮ ਕਰ ਸਕਣ। ਬਹੁਤ ਬਹੁਤ ਧੰਨਵਾਦ।
ਸਾਡੇ ਲਈ ਬੜੀ ਮਾਣ ਵਾਲੀ ਗੱਲ ਹੈ, ਸਾਨੂੰ ਅੱਜ ਇਹੋ ਜਿਹੀ ਸ਼ਖਸੀਅਤਾਂ ਦੇ ਜਿਨ੍ਹਾਂ ਨੇ ਆਪਣੇ ਸਮੇਂ ਦੇ ਵਿੱਚ ਰਹਿੰਦੇ ਹੋਏ, ਰਾਜਨੀਤੀ ਨਾ ਕਰਦੇ ਹੋਏ, ਸਮਾਜ ਦੇ ਹਰ ਖੇਤਰ ਦੇ ਵਿੱਚ ਤੇ ਸਮਾਜ ਦੇ ਹਰ ਪ੍ਰਾਣੀ ਦਾ ਭਲੇ ਲਈ ਸੋਚਿਆ ਤੇ ਆਪਣੀ ਕੰਸਟੀਚੁਐਂਸੀ ਦੇ ਵਿਕਾਸ ਲਈ ਸੋਚਿਆ। ਅੱਜ ਸ਼ੇਰੇ ਪੰਜਾਬ ਚੌਧਰੀ ਬਲਬੀਰ ਸਿੰਘ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਮੈਨੂੰ ਬੜਾ ਮਾਣ ਮਹਿਸੂਸ ਹੋਇਆ। ਜਾਗਰਿਤ ਮੰਚ ਨੇ ਅੱਜ ਮੈਨੂੰ ਸਪੈਸ਼ਲ ਉਰੇ ਬੁਲਾਇਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਮੈਂ ਪਹਿਲੇ ਵੀ ਕਹਿ ਚੁੱਕਿਆ ਹਾਂ ਕਿ ਹਰਿਆਣੇ ਤੇ ਪੰਜਾਬ ਦੇ ਵਿੱਚ ਦੋ ਹੀ ਸੈਣੀ ਕੰਸਟੀਚੁਐਂਸੀਆਂ ਸੀਗੀ, ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਤੇ ਪੰਜਾਬ ਦੇ ਵਿੱਚ ਹੁਸ਼ਿਆਰਪੁਰ। ਇਹ ਕੰਸਟੀਚੁਐਂਸੀ ਸਾਡੇ ਕੋਲੋਂ ਛਿਣ ਕੇ ਜਦੀ ਛਿਣੀ ਗਈ ਆ। ਮੈਂ ਪੂਰੇ ਸੈਣੀ ਸਮਾਜ ਪੰਜਾਬ ਨੂੰ ਬੇਨਤੀ ਕਰੂੰਗਾ ਕਿ ਇਹਦੀ ਆਵਾਜ਼ ਜ਼ਰੂਰ ਚੁੱਕੋ। ਸਾਡੀ ਇੱਕ ਆਪਣੀ ਕੰਸਟੀਚੁਐਂਸੀ ਹੋਣੀ ਚਾਹੀਦੀ ਆ, ਜਿਸ ਤੋਂ ਸਾਡਾ ਨੁਮਾਇੰਦਾ ਚੁਣ ਕੇ ਦੇਸ਼ ਦੀ ਸਭ ਤੋਂ ਬੜੀ ਪਾਰਲੀਮੈਂਟ ਦੇ ਵਿੱਚ ਸਾਡੀ ਆਵਾਜ਼ ਬਣ ਕੇ ਉੱਥੇ ਗੂੰਜੇ।
ਜਨਾਬ, 13ਵਾਂ ਅਵਾਰਡ ਵੀ ਦਿੱਤਾ ਗਿਆ ਹੈ ਸੈਣੀ ਸਾਹਿਬ ਨੂੰ, ਜਿਹੜਾ ਉਹ ਅਵਾਰਡ ਦਿੱਤਾ ਗਿਆ ਹੈ।
ਅੱਜ ਦਾ 13ਵਾਂ ਅਵਾਰਡ ਚੌਧਰੀ ਬਲਬੀਰ ਸਿੰਘ ਅਵਾਰਡ ਜੋ ਦਿੱਤਾ ਗਿਆ ਸਰਦਾਰ ਕੁਲਵੰਤ ਸਿੰਘ ਜੀ ਨੂੰ, ਤੇ ਕਿਉਂਕਿ ਕੁਲਵੰਤ ਸਿੰਘ ਜੀ ਇੱਕ ਬਹੁਤ ਬੜੇ ਸਮਾਜ ਸੇਵੀ ਆ, ਜਿਨ੍ਹਾਂ ਨੇ ਆਪਣੀ ਜੀਵਨ ਦੇ ਵਿੱਚ ਬਹੁਤ ਕਠਿਨਾਈਆਂ, ਇਵਨ ਤੱਕ ਕਿ ਉਹਦੇ ਬੱਚਿਆਂ ਦੀ ਵੀ ਦੇ ਨਾਲ ਮਿਸਹੈਪਨਿੰਗ ਹੋਈ, ਉਹਨਾਂ ਨੂੰ ਵੀ ਦਰਕਿਨਾਰ ਕੀਤਾ ਤੇ ਪੂਰੇ ਸਮਾਜ ਨੂੰ ਗੈਲ ਲੈ ਕੇ ਚੱਲ ਰਿਹਾ। ਅੱਜ ਵੀ ਉਹ ਜਦ ਉਹਨਾਂ ਵੱਲ ਦੇਖਦੇ ਆ, ਅੱਜ ਪਤਾ ਚੱਲਿਆ ਕਿ ਉਹ 68 ਸਾਲ ਦੇ ਨੇ। ਵਾਹਿਗੁਰੂ ਉਹਨਾਂ ਦੀ ਲੰਬੀ ਉਮਰ ਕਰੇ, ਉਹਨਾਂ ਨੂੰ ਤੰਦਰੁਸਤੀ ਬਖਸ਼ੇ ਤੇ ਅੱਜ ਵੀ ਉਹ ਜਿਸ ਤਰ੍ਹਾਂ ਸੇਵਾ ਕਰ ਰਹੇ ਆ ਸਮਾਜ ਦੀ, ਕੌਮ ਦੀ, ਬਰਾਦਰੀ ਦੀ, ਮੈਨੂੰ ਮਾਣ ਹੈ ਕਿ ਇਸ ਕੌਮ ਦੇ ਵਿੱਚ ਮੈਂ ਪੈਦਾ ਹੋਇਆ, ਇਸ ਬਰਾਦਰੀ ਵਿੱਚ ਮੈਂ ਪੈਦਾ ਹੋਇਆ ਜਿੱਥੇ ਕੁਲਵੰਤ ਸਿੰਘ ਜਿਹੇ ਯੋਧੇ ਵੀ ਪੈਦਾ ਹੋਏ ਆ। ਮੈਂ ਪੂਰੇ ਹੁਸ਼ਿਆਰਪੁਰ ਵਾਸੀਆਂ ਨੂੰ ਆਪਣੇ ਵੱਲੋਂ, ਹਰਿਆਣੇ ਦੇ ਪੂਰੇ ਸੈਣੀ ਸਮਾਜ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਧੰਨਵਾਦ।
ਠੀਕ ਹੈ ਸਰ, ਧੰਨਵਾਦ।
ਜੈ ਹਿੰਦ ਸਾਥੀਓ, ਅੱਜ ਸੈਣੀ ਭਵਨ ਹੁਸ਼ਿਆਰਪੁਰ ਵਿਖੇ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਜੀ ਦਾ ਸ਼ਹਾਦਤ ਦਿਵਸ ਬੜੀ ਹੀ ਸ਼ਰਧਾ ਪੂਰਵਕ ਪਿਛਲੇ ਕਈ ਸਾਲਾਂ ਤੋਂ ਸੈਣੀ ਜਾਗਰਤੀ ਮੰਚ ਪੰਜਾਬ ਦੀ ਸਮੁੱਚੀ ਟੀਮ ਸਰਦਾਰ ਕੁਲਵੰਤ ਸਿੰਘ ਸੈਣੀ ਦੀ ਅਗਵਾਈ ਵਿੱਚ ਮਨਾਉਂਦੀ ਆ ਰਹੀ ਆ। ਅੱਜ ਇਹ 39ਵਾਂ ਸ਼ਹੀਦੀ ਦਿਹਾੜਾ, ਜਿਹੜਾ ਹੁਸ਼ਿਆਰਪੁਰ ਦੇ ਲਈ ਇੱਕ ਬਹੁਤ ਵੱਡਾ ਘਾਟਾ ਸੀ ਚੌਧਰੀ ਸਾਹਿਬ ਦੇ ਜਾਣ ਦਾ। ਔਰ ਮੈਂ ਸਮਝਦਾ ਕਿ ਹੁਸ਼ਿਆਰਪੁਰ ਨਹੀਂ, ਪੰਜਾਬ ਦੇ ਵਿੱਚ ਚੌਧਰੀ ਸਾਹਿਬ ਨੂੰ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਦਾ ਖਿਤਾਬ ਲੋਕਾਂ ਨੇ ਦਿੱਤਾ, ਆਮ ਲੋਕਾਂ ਦੇ, ਗਰੀਬਾਂ ਦੇ ਮਸੀਹਾ ਸੀਗੇ। ਔਰ ਅੱਜ ਦਾ ਇਹ ਦਿਨ ਹੁਸ਼ਿਆਰਪੁਰ ਦੇ ਇਤਿਹਾਸ ਦੇ ਵਿੱਚ ਕਾਲਾ ਅਧਿਆਇ ਆ। ਮੈਂ ਆਪਣੇ ਵੱਲੋਂ, ਆਪਣੀ ਸਮੁੱਚੀ ਟੀਮ ਵੱਲੋਂ, ਸਾਰਿਆਂ ਵੱਲੋਂ ਅੱਜ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਦੇ ਚਰਨਾਂ 'ਚ ਸ਼ਰਧਾ ਸੁਮਨ ਅਰਪਿਤ ਕਰਦੇ ਹੋਏ ਅੱਜ ਪਰਮਪਿਤਾ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਸਾਨੂੰ ਉਹਨਾਂ ਦੇ ਦੱਸੇ ਹੋਏ ਰਸਤੇ ਚੱਲਣ ਦਾ ਆਸ਼ੀਰਵਾਦ ਬਖਸ਼ੇ, ਬਲ ਬਖਸ਼ੇ। ਅੱਜ ਜਿਹੜਾ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਮੈਮੋਰੀਅਲ ਅਵਾਰਡ ਸਰਦਾਰ ਕੁਲਵੰਤ ਸਿੰਘ ਉਹਨਾਂ ਨੂੰ ਦਿੱਤਾ ਗਿਆ ਵਾ, ਕਿਉਂਕਿ ਇਹ ਸਾਡੀ ਕੋਰ ਕਮੇਟੀ ਦਾ ਫੈਸਲਾ ਸੀਗਾ ਕਿ ਜਿਹੜੇ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਦੇ ਨਕਸ਼ੇ ਕਦਮ ਤੇ ਚੱਲਦੇ ਆ, ਉਹ ਚੌਧਰੀ ਬਲਵੀਰ ਸਿੰਘ ਹੀ ਨੇ। ਔਰ ਜਿਹੜੇ ਲੋਕ ਇਹ ਉਹਨਾਂ ਦੇ ਰਸਤੇ ਚੱਲ ਕੇ ਸਮਾਜ ਦੀ ਸੇਵਾ ਕਰਦੇ ਆ, ਦੇਸ਼ ਦੀ ਸੇਵਾ ਕਰਦੇ ਆ, ਸਮਾਜ ਦੇ ਵਿੱਚ ਭਾਈਚਾਰਕ ਸਾਂਝ ਵਧਾਉਂਦੇ ਆ, ਲੋਕਾਂ ਦੇ ਹੱਕ ਲਈ ਲੜਦੇ ਆ, ਹਾਅ ਦਾ ਨਾਅਰਾ ਮਾਰਦੇ ਆ, ਉਹ ਇਸ ਅਵਾਰਡ ਦੇ ਜ਼ਰੂਰ ਹੱਕਦਾਰ ਨੇ। ਔਰ ਇਸੀ ਇਹ ਕੜੀ ਨੂੰ ਅਸੀਂ ਅੱਗੇ ਵਧਾਵਾਂਗੇ। ਅੱਜ 13ਵਾਂ ਅਵਾਰਡ ਸਰਦਾਰ ਕੁਲਵੰਤ ਸਿੰਘ ਸੈਣੀ ਤੇ ਇਹਨਾਂ ਦੇ ਪਰਿਵਾਰ ਨੂੰ ਮਿਲਿਆ ਵਾ। ਸੋ ਮੈਂ ਆਪਣੇ ਵੱਲੋਂ, ਆਪਣੀ ਸੈਣੀ ਜਾਗਰਤੀ ਮੰਚ ਪੰਜਾਬ ਦੀ ਸਮੁੱਚੀ ਟੀਮ ਵੱਲੋਂ, ਆਪਣੀ ਸਮੁੱਚੀ ਬਰਾਦਰੀ ਵੱਲੋਂ, ਸਾਰੇ ਸੈਣੀ ਭਾਈਚਾਰੇ ਵੱਲੋਂ, ਹੁਸ਼ਿਆਰਪੁਰ ਵਾਸੀਆਂ ਵੱਲੋਂ ਇਸ ਪਰਿਵਾਰ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਅਤੇ ਆਸ ਕਰਦਾ ਕਿ ਇਸੇ ਤਰ੍ਹਾਂ ਸ਼ੇਰੇ ਪੰਜਾਬ ਚੌਧਰੀ ਬਲਵੀਰ ਸਿੰਘ ਦੇ ਨਕਸ਼ੇ ਕਦਮ ਚੱਲਦੇ ਹੋਏ ਸਮਾਜ ਸੇਵਾ ਕਰਦੇ ਰਹਿਣਗੇ। ਧੰਨਵਾਦ।
ਹਾਂਜੀ ਸੈਣੀ ਸਾਹਿਬ, ਅੱਜ ਦਾ ਜਿਹੜਾ ਸਮਾਗਮ ਕਰਾਇਆ ਗਿਆ, ਇਹਦੇ ਬਾਰੇ ਇੱਕ ਤਾਂ ਦੱਸੋ ਤੇ ਇੱਕ 12 ਸਾਲ ਤੋਂ ਜਿਹੜਾ ਅਵਾਰਡ ਦਿੱਤਾ ਜਾ ਰਿਹਾ ਸੀ, ਤੁਸੀਂ ਆਪਣੇ ਹੱਥੀਂ ਉਹ ਅਵਾਰਡ ਆ ਜਿਹੜਾ ਹੋਰ ਸੰਸਥਾਵਾਂ ਨੂੰ ਜਾਂ ਹੋਰ ਵਿਅਕਤੀਆਂ ਨੂੰ ਦਿੰਦੇ ਸੀ ਤੇ ਅੱਜ ਉਹੀ ਅਵਾਰਡ ਜਿਹੜਾ ਹੈ ਤੁਹਾਨੂੰ ਆਪ ਪ੍ਰਾਪਤ ਹੋਇਆ, ਤੁਹਾਨੂੰ ਦਿੱਤਾ ਗਿਆ।
ਮੈਂ ਕੁਲਵੰਤ ਸਿੰਘ ਸੈਣੀ, ਫਾਊਂਡਰ, ਸੈਣੀ ਜਾਗਰਤੀ ਮੰਚ ਪੰਜਾਬ। ਲਗਾਤਾਰ 2001 ਤੋਂ ਆਪਾਂ ਚੱਲੇ ਆ। 2004 ਤੋਂ ਅਸੀਂ ਸੈਣੀਆਂ ਦਾ ਗੁਰਦੁਆਰਾ ਹੈ ਪ੍ਰੇਮਗੜ੍ਹ, ਉੱਥੋਂ ਸ਼ੁਰੂ ਕੀਤਾ ਪ੍ਰੋਗਰਾਮ, ਸੜਕ ਤੇ ਲੰਗਰ ਲਾਉਂਦੇ ਰਹੇ ਆ। ਔਰ 2012 ਦੇ ਵਿੱਚ ਅਸੀਂ ਅਮਰ ਸ਼ਹੀਦ ਚੌਧਰੀ ਬਲਵੀਰ ਸਿੰਘ ਮੈਮੋਰੀਅਲ ਅਵਾਰਡ ਕੱਢਿਆ, ਜਿਹੜਾ ਅਸੀਂ ਵੱਖ-ਵੱਖ ਸੰਸਥਾਵਾਂ ਨੂੰ ਦਿੰਦੇ ਰਹੇ ਹਾਂ। ਹੁਣ ਵੀ ਤਿੰਨ ਸੰਸਥਾਵਾਂ ਦੀ ਕਹੀਆਂ ਸੀ, ਇੱਕ ਗੜ੍ਹਦੀ ਵਾਲੇ ਤੋਂ ਆ, ਬਾਬਾ ਦੀਪ ਸਿੰਘ, ਇੱਕ ਅਜਨੋਹੇ ਤੋਂ ਸੀ ਇਹ ਗਰੀਬ ਦਾ ਮੂੰਹ ਗੁਰੂ ਦੀ ਗੋਲਕ, ਇੱਕ ਸੀਗੀ ਮਾਲਪੁਰ ਤੋਂ ਸੁਖਮਨੀ ਸਾਹਿਬ ਸੇਵਾ ਸੁਸਾਇਟੀ। ਅਸੀਂ ਤਿੰਨੇ ਰੈਲੀਆਂ ਬਣਾਈਆਂ, ਬੁਲਾ ਕੇ ਉਹਦਾ ਸਾਰਾ ਪ੍ਰੋਗਰਾਮ ਪੁੱਛਿਆ ਵੀ ਕੀ ਕੀ ਤੁਸੀਂ ਕਰਦੇ ਆ। ਐਂਡ ਦੇ ਵਿੱਚ ਫਿਰ ਮੀਟਿੰਗ ਰੱਖੀ। ਜਦੋਂ ਫਿਰ ਮੀਟਿੰਗ ਰੱਖੀ ਤੇ ਆਏ ਬੈਠੇ, ਤਾਂ ਉਹ ਸਾਰੇ ਕਹਿੰਦੇ ਵੀ ਸੰਸਥਾਵਾਂ ਜਿਹੜੀਆਂ ਕੰਮ ਕਰਦੀਆਂ ਉਹ ਤੁਸੀਂ ਹਰ ਸਾਲ ਦਿੰਦੇ ਹੋ, ਪਰ ਤੁਸੀਂ ਆਪ ਸਾਰਿਆਂ ਨਾਲੋਂ ਵੱਧ ਲੋਕਾਂ 'ਚ ਕੰਮ ਕਰਦੇ ਹੋ, ਸੋ ਤੁਸੀਂ ਚੌਧਰੀ ਬਲਬੀਰ ਦੇ ਕਦਮਾਂ ਤੇ ਚੱਲਦੇ ਹੋ, ਚੌਧਰੀ ਬਲਬੀਰ ਦੇ ਨਾਲ ਰਹੇ ਹੋ, ਇੱਕ ਤੁਹਾਨੂੰ ਕਿਉਂ ਨਾ ਦਿੱਤਾ ਜਾਵੇ? ਮੈਂ ਬੜਾ ਨਾ ਕੀਤਾ, ਪਰ ਨਹੀਂ, ਮੇਰੀ ਸਾਰੀ ਟੀਮ ਨੇ ਮੈਨੂੰ ਪੂਰਾ ਜ਼ੋਰ ਲਾ ਕੇ ਕਿਹਾ, ਉਹਨੇ ਐਤਕੀ ਇਹ ਅਵਾਰਡ ਤੁਹਾਨੂੰ ਦਿੱਤਾ ਜਾਊਗਾ। ਮੈਂ ਇਹ ਅਵਾਰਡ ਲੈ ਕੇ ਬੜੀ ਖੁਸ਼ੀ ਪ੍ਰਾਪਤ ਕਰਦਾ ਔਰ ਮੈਂ ਇਹ ਪਰਮਾਤਮਾ ਅੱਗੇ ਵੀ ਅਰਦਾਸ ਕਰਦਾ ਕਿ ਪਰਮਾਤਮਾ, ਜਿੱਥੇ ਤੁਹਾਡਾ ਹੱਥ ਆ, ਚੌਧਰੀ ਸਾਹਿਬ ਦਾ ਹੱਥ ਵੀ ਮੇਰੇ ਸਿਰ ਤੇ ਰਹੇ, ਤਾਂ ਜੋ ਮੈਂ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦਾ।
ਸਮਾਜ ਲਈ ਕੋਈ ਛੋਟਾ ਜਿਹਾ ਸੁਨੇਹਾ ਕੋਈ?
ਸਮਾਜ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਅਸੀਂ ਤੁਰੇ ਹਾਂ ਪੋਲੀਟੀਸ਼ੀਅਨਾਂ ਦੇ ਪਿੱਛੇ। ਅੱਜ ਤੱਕ ਪੋਲੀਟੀਸ਼ੀਅਨਾਂ ਨੇ ਕੀਤਾ ਕੁਝ ਨਹੀਂ, 75 ਸਾਲ ਹੋ ਗਏ। ਤੁਸੀਂ ਕਿੰਨਾ ਕੁ ਚਿਰ ਹੋ ਰਹੇ ਹੋ ਤਲਵੇ ਚੱਟਣੇ ਆ? ਆਓ, ਆਪਣੇ ਤੌਰ ਤੇ ਲੋਕਾਂ ਦੀ ਸੇਵਾ ਕਰਨੀ ਸ਼ੁਰੂ ਕਰੀਏ। ਆਹ ਲੋਕ ਜਿਹੜੇ ਆ, ਜਿੱਦਾਂ ਸਾਡੀਆਂ ਸੇਵਾਵਾਂ ਲੈ ਕੇ ਥੋੜੇ ਲੋਕਾਂ 'ਚ ਆਪਾਂ ਜਾ ਸਕਦੇ ਆ, ਆਪਾਂ ਸਾਰੇ ਲੋਕ ਸੁਸਾਇਟੀਆਂ ਬਣਾ ਕੇ ਲੋਕਾਂ 'ਚ ਕੰਮ ਕਰੀਏ। ਜਿਹੜੇ ਪੈਸੇ ਸਾਡੇ ਇਹ ਪੀੜ੍ਹੀਆਂ ਲੋਕ ਖਰਾਬ ਕਰਦੇ ਆ, ਬਰਬਾਦ ਕਰਦੇ ਆ, ਉਹ ਬਚਾ ਕੇ ਗਰੀਬਾਂ ਨੂੰ ਦੇ ਸਕੀਏ। ਮੇਰੀ ਜ਼ਿੰਦਗੀ ਦੀ, ਮੈਂ 1972 ਤੋਂ ਕੰਮ ਸ਼ੁਰੂ ਕੀਤਾ। 1972 ਤੋਂ ਲੈ ਕੇ ਹੁਣ ਤੱਕ ਮੇਰਾ 80 'ਚ ਮੈਰਿਜ ਹੋਈ ਆ। 80 ਤੋਂ ਮੈਰਿਜ ਤੋਂ ਬਾਅਦ ਹੁਣ ਤੱਕ ਜੇ ਮੈਂ ਕਾਮਯਾਬ ਬਣਿਆ ਜਾਂ ਮੈਂ ਲੀਡਰ ਬਣਿਆ, ਉਹ ਦੇਣ ਮੇਰੀ ਵਾਈਫ ਦੀ ਆ, ਬੀਬੀ ਕਰਮਜੀਤ ਕੌਰ ਸੈਣੀ, ਜਿਨ੍ਹਾਂ ਨੇ ਮੈਨੂੰ ਕਦੀ ਨਹੀਂ ਪੁੱਛਿਆ ਕਿੱਥੇ ਚੱਲੇ ਆ ਔਰ ਹਰ ਸਮੇਂ ਆਪ ਤਿਆਰ ਕਰਕੇ ਤੋਰਦੇ ਆ। ਮੈਂ ਉਹਨਾਂ ਦਾ ਵੀ ਜ਼ਿੰਦਗੀ ਤੋਂ ਬਹੁਤ ਰਿਣੀ।